ਮੇਰਾ ਨਾਂ ਆ, ਪਲਾਟ ਮੇਰਾ, ਮੇਰੇ ਬੱਚੇ ਨੇ ਖੇਡਣਾ ਸੀ, ਇਹਨਾਂ ਦਾ ਆਟੋ ਉੱਥੇ ਖੜਾ ਸੀ। ਮੈਂ ਕਿਹਾ ਜੀ, ਇਹਨੂੰ ਮੈਂ ਆਵਾਜ਼ ਮਾਰੀ, ਭੈਣ ਜੀ ਆਟੋ ਨਾ ਆਪਣਾ ਪਰੇ ਕਰ ਲਓ। ਕਹਿੰਦੀ ਆਪੇ ਪਰੇ ਕਰ ਲਓ। ਮੈਂ ਨਾ ਇੱਧਰ ਲਾਤਾ ਨਾਲ ਤੇ ਇਹ ਉੱਥੇ ਦੇ ਖੜੇ ਆ ਤੇ ਮੈਨੂੰ ਕਹਿੰਦੇ ਆ ਪਲਾਟ ਦੀ ਰਜਿਸਟਰੀ ਕਰਾਈ ਆ। ਮੈਂ
ਸੀਗਾ, ਇਹ ਕਹਿੰਦੇ ਪਲਾਟ ਸਾਡਾ, ਪਲਾਟ ਬਾਜੇ ਵੀ ਕਿਸੇ ਦਾ ਨਹੀਂਗਾ, ਭਾਵੇਂ ਕਿੰਨਾ ਲੈਂਦੇ, ਗਲੀ ਵਿੱਚ ਜਿਸ ਨੂੰ ਮਰਜ਼ੀ ਪੁੱਛ ਲਓ, ਪਲਾਟ ਇਹਨਾਂ ਦਾ ਨਹੀਂ ਹੈਗਾ। ਜੇ ਅਸੀਂ ਆਪਣੇ ਗੇਟ ਚ ਲਾਉਂਦੇ ਆ ਤਾਂ ਵੀ ਸਾਡਾ ਆਟੋ ਪਰੇ ਕਰ ਦਿੰਦੇ, ਜੇ ਅਸੀਂ ਕਿੰਨਾ ਦੇ ਆਪਣੇ ਉਧਰ ਲਗਾਉਂਦੇ ਤਾਂ ਵੀ ਸਾਨੂੰ ਇਹਨੇ ਸਾਨੂੰ ਜਾਣੀ ਕਿ ਜਦੋਂ ਤੋਂ ਅਸੀਂ ਮਕਾਨ ਲਿਆ ਸਾਨੂੰ ਉਦੋਂ ਦਾ ਹੀ ਇਹਨਾਂ ਨੇ ਕਿਨਾਂ ਦੇ ਕੀਤਾ ਹੋਇਆ, ਸਾਨੂੰ ਤੰਗ ਪਰੇਸ਼ਾਨ ਬਹੁਤ ਕਰਦੇ ਨੇ। ਸਾਨੂੰ ਝੂਠ ਹੀ ਕਿਨਾਂ ਦੇ ਕਹਿ ਦਿੰਦੇ।
ਨਹੀਂ, ਦਾਤ ਲੈ ਕੇ ਹੁਣ ਆ ਗਏ ਤੇ ਜਿਹੜੇ ਦਾਤ ਲੈ ਕੇ ਆ ਗਏ ਆ?
ਬਾਹਰੋਂ ਬੰਦੇ ਲੈ ਕੇ ਆਏ ਉਹਨਾਂ ਦੀ ਗੁੜੀਆ।
ਆ ਸਕਦੇ ਕਿਹੜੇ ਬੰਦੇ ਆ ਉਹ?
ਸੋ ਦੇਖ ਸਕਦੇ ਹੋ ਕਿ ਆਟੋ ਕਰਕੇ ਜਿਹੜਾ ਝਗੜਾ ਹੋਇਆ ਗਲੀ ਦੇ ਵਿੱਚ, ਕਾਫੀ ਜਿਹੜਾ ਝਗੜਾ ਹੋਇਆ। ਸ਼ਿਵ ਨਗਰ ਦੀਆਂ ਤਸਵੀਰਾਂ ਤੁਸੀਂ ਦੇਖ
ਇੰਨਾ ਕੁ ਝੂਠ ਬੋਲਦਾ, ਫੌਜੀ ਦੇ ਨਾਂ ਤੇ ਕਲੰਕ ਹੈ ਭਾਜੀ। ਦਾਰੂ ਪੀ ਕੇ ਤੇ ਖੜਾ ਹੁੰਦਾ। ਉਹ ਦੇਖੋ, ਕੰਜਰੀਆਂ ਵਾਂਗੂ ਦੰਦਾਂ ਨਿਕਲਦੀਆਂ ਇਹਨਾਂ ਦੀਆਂ ਸਾਰੀਆਂ ਉੱਤੋਂ ਕੋਠੇ ਤੋਂ। ਜੇ ਮੈਂ ਨਸ਼ਾ ਕੀਤਾ ਹੈਗਾ, ਸ਼ਰੇਆਮ ਕਵਾਂਗਾ।
ਉਹ ਕਹਿੰਦੇ ਸਾਡੀ ਜਗ੍ਹਾ ਦੇ ਵਿੱਚ ਆਪਣੇ ਭਾਜੀ।
ਭਾਜੀ ਸ਼ਰ ਦਿਖਾ ਦੇ ਮੇਰੇ ਤੇ ਕਰਾ ਲਓ, ਕਰਾ ਲਓ ਮੈਡੀਕਲ ਨਾ ਹੁੰਦੀ ਜਾਵੇ ਤੇ ਇਹਨੂੰ ਕੁੱਟਿਆ ਜਾਵੇ।
ਕਾਫੀ ਕਰਾ ਮੈਡੀਕਲ, ਮੈਡੀਕਲ ਕਰਾ, ਕਰਾਓ ਮੈਡੀਕਲ ਇਹਦਾ ਬੰਦੇ ਦਾ।
ਚੱਲ ਚੱਲ ਮੈਡੀਕਲ ਕਰਾ, ਚੱਲ। ਇੱਕ ਭਾਜੀ ਹੋਰ ਆ ਇਹਨਾਂ ਦੇ।
ਮੈਡਮ, ਕੀ ਨਾਮ ਕੀ ਜੀ ਤੁਹਾਡਾ?
ਮੇਰਾ ਨਾਮ ਰੀਨਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ਼ਿਵਨਗਰ ਨਾਦਰੇ ਦੀ ਰਹਿਣ ਵਾਲੀ।
ਕੀ ਮਾਮਲਾ ਕੀ ਹੋਇਆ ਅੱਜ ਸਾਰਾ?
ਸਰ, ਇਹ ਹੋਇਆ, ਮੇਰੇ ਆਟੋ ਲੱਗਾ ਸੀਗਾ, ਇਹ ਕਹਿੰਦੇ ਪਲਾਟ ਸਾਡਾ, ਪਲਾਟ ਬਾਜੇ ਵੀ ਕਿਸੇ ਦਾ ਨਹੀਂਗਾ, ਭਾਵੇਂ ਕਿੰਨਾ ਲੈਂਦੇ, ਗਲੀ ਵਿੱਚ ਜਿਸ ਨੂੰ ਮਰਜ਼ੀ ਪੁੱਛ ਲਓ, ਪਲਾਟ ਇਹਨਾਂ ਦਾ ਨਹੀਂ ਹੈਗਾ। ਜੇ ਅਸੀਂ ਆਪਣੇ ਗੇਟ ਚ ਲਾਉਂਦੇ ਆ ਤਾਂ ਵੀ ਸਾਡਾ ਆਟੋ ਪਰੇ ਕਰ ਦਿੰਦੇ, ਜੇ ਅਸੀਂ ਕਿੰਨਾ ਦੇ ਆਪਣੇ ਉਧਰ ਲਗਾਉਂਦੇ ਤਾਂ ਵੀ ਸਾਨੂੰ ਇਹਨੇ ਸਾਨੂੰ ਜਾਣੀ ਕਿ ਜਦੋਂ ਤੋਂ ਅਸੀਂ ਮਕਾਨ ਲਿਆ ਸਾਨੂੰ ਉਦੋਂ ਦਾ ਹੀ ਇਹਨਾਂ ਨੇ ਕਿੰਨਾ ਦੇ ਕੀਤਾ ਹੋਇਆ, ਸਾਨੂੰ ਤੰਗ ਪਰੇਸ਼ਾਨ ਬਹੁਤ ਕਰਦੇ ਨੇ। ਸਾਡੇ ਤੋਂ ਕਿੰਨੀ ਵਾਰੀ ਸਾਨੂੰ ਕਰਦੇ ਆ।
ਜਿਹੜੇ ਜਿਹੜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹ ਕਿੱਥੇ ਰਹਿੰਦੇ ਨੇ?
ਉਹ ਮੇਰੇ ਬਿਲਕੁਲ ਸਾਹਮਣੇ ਆਪੋਜ਼ਿਟ ਮੇਰਾ ਗੇਟ ਹੈ।
ਅੱਛਾ ਜੀ।
ਇਹਨਾਂ ਕਿੰਨੀ ਵਾਰੀ ਸਾਡੇ ਨਾਲ ਕਿੰਨੀ ਵਾਰੀ ਲੈਂਦੇ ਕਿਤੇ ਲੜਾਈ ਲੈਂਦੀ, ਅਸੀਂ ਚੁੱਪ ਕਰਕੇ ਅਸੀਂ ਅੰਦਰ ਚੱਲ ਜਾਂਦੇ। ਮੈਂ ਜ਼ਿਆਦਾਤਰ ਇੱਥੇ ਰਹਿੰਦੀ ਨਹੀਂ, ਮੈਂ ਆਪਣੇ ਪੇਕੇ ਰਹਿੰਦੀ ਜ਼ਿਆਦਾਤਰ। ਮੇਰੇ ਜਿਹਨੂੰ ਮਰਜ਼ੀ ਪੁੱਛ ਸਕਦੇ ਗਲੀ ਦੇ ਵਿੱਚ ਜੇ ਮੈਂ ਇੱਥੇ ਰਹਿੰਦੀ ਹੋਵਾਂ। ਜੇ ਅਸੀਂ ਅੱਜ ਮੇਰੇ ਭੈਣ ਭਰਾ ਮੈਨੂੰ ਮਿਲਣ ਵਾਸਤੇ ਆਏ ਆ, ਇਹਨਾਂ ਨੇ ਆਣ ਕੇ ਜੀ ਬੰਦੇ ਮਰਾ ਕੇ ਬੰਦੇ ਮੰਗਵਾ ਕੇ, ਪੰਦਰਾਂ ਤੋਂ ਵੀਹ ਬੰਦੇ ਸੀਗੇ,
ਭਾਜੀ ਮੇਰਾ ਨਸ਼ਾ
ਪੁਲਿਸ ਬਾਈਟ ਕਰੋ।
ਮੇਰੇ ਚਸਤ ਤੋਂ ਬੜਾ ਇਹਨਾਂ ਨੇ ਮੇਰੇ ਚਸਤ ਤੋਂ ਬੜਾ ਇਹਨਾਂ ਨੇ ਮੈਨੂੰ ਮਾਰਿਆ, ਮੇਰੇ ਹੱਥ ਤੇ ਫ੍ਰੈਕਚਰ ਹੈ ਤੇ ਬਾਕੀ ਤੁਸੀਂ ਦੇਖ ਸਕਦੇ ਹੋ।
ਪੁਲਿਸ ਬਾਈਟ ਕਰੋ। ਆਟੋ ਇਹ ਵਾਲਾ ਆਟੋ ਸੀਗਾ ਜਿਹਨੂੰ ਲੈ ਕੇ ਲੜਾਈ ਹੋ ਰਹੀ ਸੀਗੀ?
ਹਾਂਜੀ।
ਜਿਹੜਾ ਜਿਹੜਾ ਪਲਾਟ ਦੀ ਗੱਲ ਕਰ ਰਹੇ ਆ, ਜਿਹੜੇ ਦੂਸਰੀ ਪਾਰਟੀ ਹੈਗੀ ਹੈ, ਉਹ ਕਹਿ ਰਹੇ ਕਿ ਸਾਡਾ ਪਲਾਟ ਹੈ।
ਅੱਜ ਹੀ ਲਗਾਇਆ ਭਾਜੀ। ਪਲਾਟ ਭਾਜੀ ਕਿਤੇ ਕਿਸੇ ਦਾ, ਜਿਹਨੂੰ ਮਰਜ਼ੀ ਮਹੱਲੇ 'ਚ ਪੁੱਛ ਸਕਦੇ ਹੋ, ਕਿਸੇ ਦਾ ਪਲਾਟ ਨਹੀਂ ਹੈਗਾ, ਪਲਾਟ ਕਿਸੇ ਹੋਰ ਦਾ ਆ। ਪਲਾਟ ਤੇ ਕਿਸੇ ਹੋਰ ਦਾ, ਇਹਦਾ ਪਲਾਟ ਨਹੀਂ ਹੈਗਾ। ਇਹ ਕਿੰਨਾਂ ਦੇ ਆਣ ਕੇ ਸਾਨੂੰ ਧਮਕੀਆਂ ਦਿੰਦਾ, ਸਾਨੂੰ ਇਹਦੇ ਕੋਲ ਖਤਰਾ ਹੈ। ਮੇਰੇ ਬੱਚੇ ਬੱਚੇ ਛੋਟੇ ਛੋਟੇ, ਇਹਨਾਂ ਨੇ ਸਾਡੇ ਇੱਟਾਂ ਮਾਰੀਆਂ। ਅਗਰ ਜੇ ਇਹ ਬੰਦੇ ਬੁਲਾ ਕੇ ਇੱਟਾਂ ਮਾਰੂਗੇ, ਸਾਡੇ ਕੋਲ ਕੋਈ ਬਚਾਅ ਵਾਸਤੇ ਅਸੀਂ ਵੀ ਕਰਾਂਗੇ ਕੁਛ ਨਾ ਕੁਛ। ਇਸ ਕਰਕੇ ਮੇਰੇ ਬੱਚਿਆਂ ਨੇ, ਮੇਰੇ ਬ੍ਰਦਰ ਨੇ ਉੱਤੋਂ ਇੱਕ ਦੋ ਇੱਟ ਜ਼ਰੂਰ, ਮਹੱਲੇ ਵਾਲਾ ਸਭ ਨੇ ਦੇਖਿਆ ਕਿੰਨੇ ਇੱਟਾਂ, ਵੀਡੀਓ ਬਣੀ ਪਈ ਬਕਾਇਦਾ, ਕੌਣ ਮਾਰ ਰਿਹਾ ਕੌਣ ਨਹੀਂ ਮਾਰਿਆ। ਇਹਨੇ ਆਣ ਕੇ ਮੇਰੇ ਗੇਟ ਦੇ ਵਿੱਚ ਆਣ ਕੇ ਖੜਾ ਹੋ ਕੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਇੱਥੇ ਖੜਾ ਗੇਟ ਦੇ ਵਿੱਚ।
ਸਾਰੀ ਲੜਾਈ ਜਿਹੜੀ ਸਿਰਫ ਆਟੋ ਖੜੇ ਕਰਨ ਨੂੰ ਲੈ ਕੇ ਹੀ ਹੈ। ਠੀਕ।
ਇਲਜ਼ਾਮ ਲੱਗ ਰਹੇ ਨੇ ਦੋ ਬੰਦੇ।
ਭਾਜੀ, ਕੀ ਨਾਮ ਕੀ ਜੀ ਤੁਹਾਡਾ?
ਇੱਕ ਮਿੰਟ।
ਆ ਲਓ ਜੀ, ਆ ਲਓ, ਆ ਲਓ।
ਨਾਮ ਪੁੱਛ ਲਓ।
ਇਹ ਪਲਾਟ ਮੇਰਾ ਹੈ।
ਤੁਹਾਡਾ ਨਾਮ ਕੀ ਪਹਿਲੇ? ਨਾਮ
ਭਾਜੀ, ਨਾਮ ਕੀ ਤੁਹਾਡਾ?
ਜਗਜੀਤ ਸਿੰਘ ਪਲਾਟ ਆ ਮੇਰਾ, ਸੌਰੀ, ਜਗਜੀਤ ਸਿੰਘ ਮੇਰਾ ਨਾਂ ਆ। ਪਲਾਟ ਮੇਰਾ, ਮੇਰੇ ਬੱਚੇ ਨੇ ਖੇਡਣਾ ਸੀ, ਇਹਨਾਂ ਦਾ ਆਟੋ ਉੱਥੇ ਖੜਾ ਸੀ। ਅੱਛਾ ਜੀ। ਮੈਂ ਕਿਹਾ ਜੀ, ਇਹਨੂੰ ਮੈਂ ਆਵਾਜ਼ ਮਾਰੀ, ਭੈਣ ਜੀ ਆਟੋ ਨਾ ਆਪਣਾ ਪਰੇ ਕਰ ਲਓ। ਕਹਿੰਦੀ ਆਪੇ ਪਰੇ ਕਰ ਲਓ। ਮੈਂ ਨਾ ਇੱਧਰ ਲਾਤਾ ਨਾਲ ਤੇ ਇਹ ਕੋਠੇ ਤੇ ਖੜੇ ਆ ਤੇ ਮੈਨੂੰ ਕਹਿੰਦੇ ਆ ਪਲਾਟ ਦੀ ਰਜਿਸਟਰੀ ਕਰਾਈ ਆ। ਮੈਂ ਕਿਹਾ ਵੀ ਮੈਂ ਨਹੀਂ ਕਰਾਈ। ਬਈ ਠੀਕ ਆ ਵੀ ਤੁਸੀਂ ਇੱਧਰ ਸਾਈਡ ਤੇ ਕਰਤਾ। ਕਹਿੰਦੀ ਆਹ ਮੁੰਡੇ ਨੂੰ ਤੁਸੀਂ ਕਿਉਂ ਗੱਡੀ ਖੜੀ ਕਰਨ ਦਿੰਦੇ? ਆਹ ਮੁੰਡਾ ਵਿਚਾਰਾ। ਮੈਂ ਕਿਹਾ ਉਹ ਬੰਦੇ ਦੀ ਗੱਡੀ ਜਿਹੜੀ ਨਾ ਹੈਗੀ ਆ, ਜਦੋਂ ਵੀ ਛੋਟਾ ਹਾਥੀ ਆ, ਉਹ ਜੋ ਭਰ ਕੇ ਲਿਆਉਂਦਾ ਰਾਤ ਨੂੰ, ਇੱਥੇ ਸੜਕ ਤੇ ਖੜੀ ਹੁੰਦੀ ਆ, ਦੂਜੀ ਗੱਡੀ ਨੂੰ ਰਸਤਾ ਨਹੀਂ ਮਿਲਦਾ। ਤੇ ਮੈਂ ਆਹ ਕੰਧ ਤੋੜ ਕੇ, ਦੇਖੋ ਕੰਧ ਤੋੜ ਕੇ ਇਹਦੀ ਗੱਡੀ ਵਾਸਤੇ ਜਗ੍ਹਾ ਬਣਾਈ ਆ। ਹੁਣ ਭਾ ਮੇਰਾ ਪਲਾਟ ਆ ਜਾਂ ਤੁਹਾਡਾ ਆਪਣਾ?
ਨਹੀਂ, ਇਹ ਭਾਜੀ ਗੱਲ ਕਿੱਦਾਂ ਸ਼ੁਰੂ ਹੋਈ ਜਗਦੀਸ਼ ਜੀ, ਕਿੱਦਾਂ?
ਸਾਰੀ ਗੱਲ ਹੀ ਦੱਸੀ ਆ।
ਹਾਂਜੀ।
ਵੀ ਮੇਰਾ ਪਲਾਟ
ਨਹੀਂ, ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਕਿ ਇੱਟਾਂ ਮਾਰੀਆਂ, ਕਿ ਮੇਰੀ ਗੱਲ ਸਵਾਲ ਸੁਣ ਲਓ।
ਅੱਛਾ।
ਤੁਹਾਡੇ ਤੇ ਇਲਜ਼ਾਮ ਅਸੀਂ ਨਹੀਂ ਲਾਉਂਦੇ, ਇਹ ਲਾਉਂਦੇ
ਇੱਟਾਂ ਜਿਹੜੀਆਂ ਮਾਰੀਆਂ।
ਤੋਂ ਪੱਚੀ ਮੁੰਡੇ
ਠੀਕ ਹੈ, ਉਹ ਕਹਿੰਦੇ ਇੱਟਾਂ ਮਾਰੀਆਂ।
ਇੱਟਾਂ ਇੱਟਾਂ ਕੋਠੇ ਤੇ ਜਾਣੀਆਂ ਚਾਹੀਦੀਆਂ ਕਿ ਕੋਠੇ ਤੋਂ ਥੱਲੇ ਆਉਣੀਆਂ ਚਾਹੀਦੀਆਂ? ਭਾਜੀ ਮੈਨੂੰ ਦੱਸੋ।
ਹੂੰ
ਤੁਸੀਂ ਮੀਡੀਆ ਵਾਲੇ ਹੋ, ਇੱਟ ਕੋਠੇ ਤੇ ਜਾਣੀ ਚਾਹੀਦੀ ਆ, ਦਰਵਾਜ਼ੇ ਦੇ ਅੰਦਰ ਜਾਣੀ ਚਾਹੀਦੀ ਆ ਜਾਂ ਦਰਵਾਜ਼ੇ ਦੇ ਬਾਹਰ? ਇੱਟਾਂ ਇਹ ਨਹੀਂ ਮਾਰੀਆਂ। ਆਹ ਦੇਖੋ, ਆਹ ਇੱਥੇ ਚੱਕ ਕੇ ਉੱਧਰ ਰੱਖ ਲਈਆਂ। ਆਪਾਂ ਇਹਨੇ ਚੁਸਤ ਚਲਾਕ ਨਹੀਂ ਭਰਾ। ਉਹ ਇੱਟਾਂ ਇਹਨੇ ਚੱਕ ਕੇ ਰੱਖੀਆਂ, ਉਹ ਤੱਕ ਇੱਟਾਂ ਗਈਆਂ।
ਉਹ ਕਹਿੰਦੇ ਗਲਤ ਗਲਤ ਇਸ਼ਾਰੇ ਕਰਦੇ ਹੋ।
ਭਾਜੀ, ਇਹ ਮੇਰੀ ਸੁਣ ਗੱਲ ਹੈ।
ਕਹਿੰਦੇ ਦਾਤ ਲੈ ਕੇ ਆ ਗਏ ਇਹਨਾਂ ਦੇ ਘਰ।
ਮੈਡਮ, ਗੁੜੀਆਂ ਨੂੰ ਪਿੱਛੇ ਕਰ ਦਿਓ ਜੀ।
ਭਾਜੀ, ਅਸੀਂ ਵੀ ਮੁਲਾਜ਼ਮ ਬੰਦੇ, ਕੋਈ ਦਾਤ ਦਾ ਸਾਨੂੰ ਵੀ ਪਤਾ ਵੀ ਕਿਉਂ ਕਿੱਥੇ ਚੱਲਦਾ। ਅਸੀਂ ਸਿਰਫ ਇਹਨਾਂ ਕੋਲ ਹੱਥ ਜੋੜ ਕੇ ਨਹੀਂ ਭਾਜੀ, ਅਸੀਂ ਕੋਈ ਕਿਹਾ ਅਸੀਂ ਬਾਅਦ ਤੁਹਾਨੂੰ ਪਤਾ ਮਾਤੜ ਬੰਦੇ ਇੱਥੇ।
ਸੀਸੀਟੀਵੀ ਕੈਮਰੇ ਲੱਗੇ ਤੁਹਾਡੇ ਇੱਥੇ?
ਹੁਣ ਇਸ ਏਰੀਏ 'ਚ ਲਾ ਲਓ ਵੀ ਇਸ ਗਲੀ 'ਚ ਮੁਲਾਜ਼ਮ ਮੈਂ ਹੀ ਬੰਦਾ ਲਾ ਲਓ ਮੁਲਾਜ਼ਮ ਹੈਗਾ, ਇਹ ਦਬਾਉਂਦੇ ਆ, ਕਿਉਂਕਿ ਮੇਰੀ ਸਵੇਰੇ ਚੱਲ ਜਾਣਾ, ਸ਼ਾਮ ਨੂੰ ਮੇਰਾ ਆਉਣਾ। ਇਸ ਤੋਂ ਇਲਾਵਾ ਮੇਰਾ ਗਲੀ 'ਚ ਕੋਈ ਲਿੰਕ ਨਹੀਂ। ਆ ਮੁੰਡੇ ਬੁੜੀਆਂ ਨਾਲ ਮੇਰਾ ਕੋਈ ਨਹੀਂ, ਕੋਈ ਬੁੜੀਆਂ ਦੀ ਸੁਰ ਆਪਸ ਵਿੱਚ ਹੁੰਦੀ ਸੁਲਾ। ਤੁਸੀਂ ਆਹ ਬੰਦਿਆਂ ਨੂੰ ਪੁੱਛੋ, ਬੜੀ ਗੱਲ ਆ, ਬੰਦਿਆਂ ਨੂੰ ਪੁੱਛੋ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੈਗੀ।
ਉਹ ਕਹਿੰਦੇ ਪੂਰਾ ਮੁਹੱਲਾ ਸਾਡੇ ਨਾਲ ਹੈ।
ਬੁੜੀਆਂ ਬੁੜੀਆਂ ਬੰਦੇ ਕੋਲੋਂ।
ਵੋਟ ਮਾਰੋ ਇਹਨਾਂ ਦਾ।
ਅੱਛਾ, ਲੇਡੀਜ਼ ਨੇ ਇਕੱਲੇ ਉਹਨਾਂ ਦੇ ਨਾਲ? ਤੇ ਸਾਰੇ ਲੇਡੀਜ਼ ਤੁਹਾਡੇ ਤੁਹਾਡੇ ਖਿਲਾਫ ਕਿਉਂ ਨੇ?
ਭਾਈ, ਉਹ ਉਹਨਾਂ ਕੋਲ ਵੀਡੀਓ ਹੋ ਗਈ ਆ, ਦਾਤ ਦਿਖਾ ਦੇਣ ਬਸ। ਇਹਨਾਂ ਬਾ ਸਾਡੀ ਗੁਜ਼ਾਰਿਸ਼ ਆ ਬਈ ਇਹ ਧੱਕਾ ਨਾ ਕਰੋ, ਬਸ ਇਹ ਆ।
ਮਤਲਬ ਤੁਹਾਨੂੰ ਲੱਗ ਰਿਹਾ ਕਿ ਉਹ ਤੁਹਾਡੇ ਨਾਲ ਧੱਕਾ ਕਰ ਰਹੇ ਆ?
ਭਾ ਮੇਰੇ ਗੱ- ਪਲਾਟ ਵਿੱਚ ਗੜੀ ਨਾ, ਮੈਂ ਹੁਣ ਤੁਹਾਡੇ ਤੁਹਾਡੇ ਘਰ ਵਿੱਚ ਕੋਈ ਸਕੂਟਰ ਮੋਟਰਸਾਈਕਲ ਖੜਾ ਕਰਦੇ, ਤੁਸੀਂ ਖੜਾ ਕਰਨ ਦਿੰਦੇ ਆ? ਬਸ ਇਹੀ ਆ। ਮੈਂ ਰੋਕੀ ਆ, ਉਹ ਬ- ਮੁੰਡੇ ਨੇ ਨਸ਼ਾ ਕੀਤਾ ਹੋਇਆ ਫੁੱਲ।
ਕਿਹੜੇ ਮੁੰਡੇ ਨੇ ਨਸ਼ਾ ਕੀਤਾ ਜੀ?
ਉਹ ਮੁੰਡਾ ਦਾ ਮੁੰਡਾ, ਉਹਨੇ ਨਸ਼ਾ ਫੁੱਲ।
ਕਿਹੜਾ ਕਿਹੜਾ?
ਉਹ ਜਿਹੜਾ ਟੋਪੀ ਵਾਲਾ, ਉਹ ਨਸ਼ਾ ਫੁੱਲ ਕੀਤਾ ਹੋਇਆ ਸੀ, ਠੀਕ ਆ? ਉਸ ਉਸ ਟਾਈਮ ਨਸ਼ਾ ਪੂਰਾ ਔਰ ਇੰਨੀਆਂ ਗਾਲਾਂ ਇਹ ਕੱਢ ਰਿਹਾ ਸੀ।
ਸੋ ਨਸ਼ੇ
ਕੀ ਨਾਮ ਹੈ ਤੁਹਾਡਾ?
ਏਐਸਆਈ ਜਸਵਿੰਦਰ ਸਿੰਘ।
ਕੀ ਮਾਮਲਾ ਕੀ ਅਸਰ ਦਾ?
ਮਾਮਲਾ ਕੀ ਕਿ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਸ਼ਿਵ ਨਗਰ ਚਾਰ ਨੰਬਰ ਗਲੀ 'ਚ ਕੋਈ ਲੜਾਈ ਝਗੜਾ ਹੋ ਰਿਹਾ ਤੇ ਅਸੀਂ ਮੌਕੇ ਤੇ ਆਏ ਆ ਤੇ ਲੋਕ ਇਕੱਠੇ ਹੋਏ ਸਾਡੇ ਹੁੰਦਿਆਂ ਤਾਂ ਪਹਿਲਾਂ ਇਹਨਾਂ ਦਾ ਮਾੜਾ ਮੋਟਾ ਝਗੜਾ ਹੋ ਚੁੱਕਾ ਸੀ ਤੇ ਉਹ ਇੱਕ ਧਿਰ ਕਹਿ ਰਹੀ ਹੈ ਵੀ ਮੇਰਾ ਆਟੋ ਮੇਰੇ ਪਲਾਟ 'ਤੇ ਦੂਸਰੀ ਧਿਰ ਲਾਉਂਦੀ ਆ ਆਟੋ ਲਾਉਂਦੀ ਤੇ ਆਟੋ ਲਾਉਣ ਤੇ ਇਹਦਾ ਲਫੜਾ ਹੁੰਦਾ ਤੇ ਬਾਕੀ ਇਹਨਾਂ ਦੇ ਇੱਕ ਲੜਕੀ ਦੇ ਥੋੜ੍ਹੀਆਂ ਸੱਟਾਂ ਲੱਗੀਆਂ ਨੇ, ਮਾਮੂਲੀ ਮਾਮੂਲੀ ਸੱਟਾਂ ਨੇ। ਉਹ ਆਪਾਂ ਕਿਹਾ ਵੀ ਇਹਨੂੰ ਐਮਐਲਆਰ ਕਟਾਓ, ਕਟਾ ਕੇ ਤੇ ਆਪਣਾ ਬਿਆਨ ਲਿਖਾਓ, ਜੋ ਬਣਦੀ ਕਾਰਵਾਈ ਕਰਦੇ ਆ।
ਸਰ, ਥਾਣਾ ਕਿਹੜਾ ਲੱਗਦਾ ਜੀ?
ਡਿਵੀਜ਼ਨ ਨੰਬਰ ਇੱਕ। ਠੀਕ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।